ਲਓ ਜੀ ਭਰਾਵੋ, ਕਰਤਾ ਹੈ ਆਪਾਂ ਕੰਮ ਸ਼ੁਰੂ ਗੰਨੇ ਦੀ ਬਿਜਾਈ ਦਾ, ਤੇ ਅੱਜ ਪਹਿਲਾ ਦਿਨ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਲੈ ਕੇ ਓਟ ਆਸਰਾ ਉਹ ਸੱਚੇ ਪਾਤਸ਼ਾਹ ਦਾ, ਤੇ ਨਵੀਂ ਫਸਲ ਦੀ ਸ਼ੁਰੂਆਤ ਕਰਤੀ ਹੈ ਫਿਰ। ਤੇ ਖੇਤ ਸੋਹਣੇ ਬਣ ਗਏ ਨੇ, ਵਧੀਆ ਮਿੱਟੀ ਪੱਟੀ ਜਾਂਦੀ ਹੈ ਪਈ। ਤੇ ਟਰੈਂਚ ਆਪਣਾ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ, ਇਹਦੇ ਫਰਜ਼ ਜਿਹੜੇ ਨੇ ਥੋੜ੍ਹੇ ਜ਼ਿਆਦਾ ਘਸ ਗਏ ਨੇ, ਥੋੜ੍ਹੀ ਜਿਹੀ ਵੱਟ ਜਿਹੜੀ ਹੈ ਉਹ ਸਹੀ ਨਹੀਂ ਖੜ੍ਹਦੀ ਹੈਗੀ। ਦੇਖਾਂਗੇ ਹੁਣ ਇਹਨਾਂ ਨੂੰ ਆਪਾਂ ਕਰਾਂਗੇ ਚੇਂਜ, ਤੇ ਕੋਸ਼ਿਸ਼ ਕਰਾਂਗੇ ਜੇ ਚਾਰ ਚਾਰ ਵਾਲੇ ਹੀ ਬਣ ਜਾਣ ਫਾਲੇ। ਚਾਰ ਚਾਰ ਵਾਲਿਆਂ ਦਾ ਇਹ ਫਾਇਦਾ ਹੁੰਦਾ ਵੀ ਤਿੰਨ ਤਿੰਨ ਸਿਆੜ ਫਿਰ ਪੂਰੇ ਬਣੀ ਜਾਂਦੇ ਨੇ। ਇਹਦੇ ਨਾਲ ਇਹ ਹੁੰਦਾ ਵੀ ਸਿਆੜ ਹੀ ਸਿਰਫ ਦੋ ਬਣਦੇ ਨੇ ਤੇ ਖੇਤ ਵਧੀਆ। ਲਓ ਜੀ, ਲੈ ਕੇ ਪਰਮਾਤਮਾ ਦਾ ਓਟ ਆਸਰਾ ਤੇ ਲੱਗੇ ਆਪਾਂ ਮੱਥਾ ਟੇਕਣ, ਤੇ ਅੱਜ ਨਵੀਂ ਫਸਲ ਦੀ ਲੱਗੇ ਆ ਸ਼ੁਰੂਆਤ ਕਰਨ। ਪਰਮਾਤਮਾ ਸੁੱਖ ਰੱਖੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਖੋਲ ਲੈ, ਖੋਲ ਲੈ ਡੱਬਾ, ਖੋਲ ਲੈ ਪੂਰਾ। ਸਰਬੱਤ ਦਾ ਭਲਾ। ਵਾਹਿਗੁਰੂ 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 ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਭਰਾਵੋ, ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ, ਤੇ ਆਪਾਂ ਅੱਜ ਲੱਗੇ ਆ ਗੰਨੇ ਦੀ ਬਿਜਾਈ ਕਰਨ। ਤੇ ਲੇਬਰ ਆ ਗਈ ਸੀ ਸਵੇਰੇ, ਲਿਆਏ ਸੀ ਜਾ ਕੇ। ਲੇਬਰ ਦਾ ਤਾਂ ਕਾਫੀ ਜ਼ਿਆਦਾ ਔਖਾ ਹੈ ਕੰਮ, ਕਿਉਂਕਿ ਗੰਨੇ ਦੀ ਬਿਜਾਈ ਵੀ ਹਰੇਕ ਲੇਬਰ ਨਹੀਂ ਕਰ ਸਕਦੀ, ਕਿਉਂਕਿ ਲੇਬਰ ਜ਼ਿਆਦਾ ਝੋਨੇ ਦੀ ਵਢਾਈ ਦੇ ਵਿੱਚ ਲੱਗੀ ਹੋਈ ਹੈ। ਤੇ ਗੰਨੇ ਵਾਲੇ ਜਿਹੜੇ ਬੰਦੇ ਨੇ ਇਹ ਵੱਖਰੇ ਹੀ ਹੁੰਦੇ ਨੇ, ਇਹ ਮਤਲਬ ਗੰਨਾ ਹੀ ਘੜਦੇ ਨੇ ਤੇ ਜਾਂ ਫਿਰ ਗੰਨਾ ਬਿਜਾਈ ਕਰਦੇ ਨੇ। ਤੇ ਆਪਣੇ ਹਰ ਸਾਲ ਇਹੀ ਲੇਬਰ ਆਉਂਦੀ ਹੁੰਦੀ ਹੈ। ਤੇ ਐਤਕੀ ਥੋੜ੍ਹਾ ਜਿਹਾ ਤਾੜ ਜ਼ਿਆਦਾ ਚੱਲਦਾ ਪਿਆ ਕੰਮ ਦਾ, ਤੇ ਕਈ ਦਿਨ ਹੋ ਗਏ ਸੀ ਖੇਤ ਤਿਆਰ ਕਰਿਆਂ ਨੂੰ, ਤੇ ਥੋੜ੍ਹਾ ਜਿਹਾ ਲੇਟ ਹੀ ਹੋ ਗਿਆ ਕੰਮ। ਆਪਾਂ ਬੀਜਣਾ ਸੀ ਅਕਤੂਬਰ ਦੇ ਵਿੱਚ ਗੰਨਾ, ਵੀ ਸੋਚਿਆ ਸੀ ਵੀ ਵੀਹ ਪੱਚੀ ਅਕਤੂਬਰ ਤੱਕ ਆਪਣਾ ਬੀਜਿਆ ਜਾਏਗਾ, ਪਰ ਲੇਟ ਹੋ ਗਿਆ ਕੰਮ ਕਾਫੀ। ਤੇ ਅੱਜ ਤਰੀਕ ਹੋ ਗਈ ਹੈ ਸੱਤ ਨਵੰਬਰ ਦੋ ਹਜ਼ਾਰ ਪੱਚੀ। ਤੇ ਲਓ ਜੀ ਭਰਾਵੋ, ਕਰਦੇ ਆਂ ਫਿਰ ਵੀਡੀਓ ਦੀ ਸ਼ੁਰੂਆਤ। ਜਿਹੜੇ ਭਰਾ ਨਵੇਂ ਨੇ ਚੈਨਲ ਤੇ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਭਰਾਵੋ, ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਕਣਕ ਦੀ ਬਿਜਾਈ ਵੀ ਦੇਖਾਂਗੇ, ਕੱਲ੍ਹ ਤੋਂ ਕਰ ਦੇਣੀ ਹੈ ਸ਼ੁਰੂ, ਕਿਉਂਕਿ ਖੇਤ ਤਾਂ ਤਕਰੀਬਨ ਵੱਤ ਆਏ ਹੋਏ ਨੇ, ਪਰ ਇਧਰੋਂ ਗੰਨੇ ਦੀ ਬਿਜਾਈ ਕਰਕੇ ਫਿਰ ਕੰਮ ਥੋੜ੍ਹਾ ਜਿਹਾ ਜ਼ਿਆਦਾ ਇਕੱਠਾ ਹੋ ਗਿਆ। ਤੇ ਕੁਛ ਝੋਨਾ ਵੀ ਲੈ ਕੇ ਜਾਣਾ ਸੀ ਮੰਡੀ ਤੇ, ਅੱਜ ਦੋ ਟਰਾਲੀਆਂ ਝੋਨੇ ਦੀਆਂ ਪਹਿਲਾਂ ਭੇਜੀਆਂ ਨੇ ਮੰਡੀ ਮੁੱਛਲ ਦੀਆਂ। ਤੇ ਲਓ ਜੀ ਭਰਾਵੋ, ਕਰਦੇ ਆਂ ਫਿਰ ਵੀਡੀਓ ਦੀ ਸ਼ੁਰੂਆਤ, ਦਿਖਾਉਂਦੇ ਆ ਕਿਵੇਂ ਚੱਲਦਾ ਕੰਮ ਕਾਰ। ਹਾਂਜੀ ਭਰਾਵੋ, ਤੇ ਆਪਾਂ ਖੇਤ ਕਰ ਲਏ ਨੇ ਤਿਆਰ। ਖੇਤ ਫਿਰ ਆਪਾਂ ਇਸ ਵਾਰ ਗੱਠਾਂ ਚਕਵਾਈਆਂ ਸੀ ਤੇ ਆਹ ਖੇਤਾਂ ਦੇ ਵਿੱਚ ਤਾਂ ਆਪਾਂ ਹੱਥਾਂ ਨਾਲ ਵਢਾਈ ਕਰਾਈ ਸੀ। ਤੇ ਇਹਨਾਂ ਦੇ ਵਿੱਚ ਆਪਾਂ ਦੋ ਤਿੰਨ ਵਾਰ ਹੈਰੋਂ ਮਾਰ ਲਈ ਸੀ ਤੇ ਦੋ ਕੁ ਵਾਰ, ਤੇ ਉਸ ਤੋਂ ਬਾਅਦ ਫਿਰ ਰੋਟਾਵੇਟਰ ਮਾਰਿਆ, ਫਿਰ ਹਲ ਮਾਰੇ ਸੀ ਡੂੰਘੇ ਰੱਖ ਕੇ, ਵਜਨ ਰੱਖ ਕੇ ਉੱਤੇ ਹਲ ਮਾਰੇ। ਫਿਰ ਉਸ ਤੋਂ ਬਾਅਦ ਰੋਟਾਵੇਟਰ ਦੀ ਪਾੜ ਪਾੜ ਲਾਤੀ ਸੀ। ਹੁਣ ਮੈਂ ਲੱਗਿਆ ਸੀ ਡਾਈ, ਡੀਏਪੀ ਤੇ ਯੂਰੀਆ ਇਹ ਪਾਉਣ। ਇਹ ਪਾ ਕੇ ਤੇ ਆਪਾਂ ਰੋਟਾਵੇਟਰ ਪੋਲਾ ਪੋਲਾ ਫੇਰ ਇੱਕ ਵਾਰ ਘੁਮਾ ਦਿੰਨੇ ਆ। ਤੇ ਜਿਹੜੀ ਮੈਂ ਗੱਲ ਲੱਗਿਆ ਸੀ ਕਰਨ ਭਰਾਵੋ, ਇਹ ਡਾਈ ਨਹੀਂ ਹੈਗਾ, ਡੀਏਪੀ ਨਹੀਂ ਹੈਗਾ, ਇਹ ਹੈਗਾ ਟੀਐਸਪੀ। ਇਹ ਕੱਲਾ ਫਾਸਫੋਰਸ ਹੀ ਹੈ, ਮਤਲਬ ਟੀਐਸਪੀ ਹੈ ਛਿਆਲੀ ਪਰਸੈਂਟ, ਪੀ ਟੂ ਸਾਰੇ ਭਰਾ ਜਾਣਦੇ ਹੀ ਨੇ। ਤੇ ਭਰਾਵੋ, ਮੈਂ ਜਿਹੜਾ ਤਜਰਬਾ ਤੁਹਾਡੇ ਨਾਲ ਸਾਂਝਾ ਲੱਗਿਆ ਸੀ ਕਰਨ ਵੀ ਮੈਂ ਨਾ ਇਹਨੂੰ ਮਿਕਸ ਕਰਕੇ ਰੱਖਿਆ ਸੀ, ਇਹਨੂੰ ਟੀਐਸਪੀ ਨੂੰ ਤੇ ਨਾਲ ਯੂਰੀਏ ਨੂੰ। ਯੂਰੀਆ ਆਪਾਂ ਲਿਆਏ ਸੀ ਮੋਟਾ, ਆਪਣੀ ਸੁਸਾਇਟੀ ਦੇ ਵਿੱਚ ਮੋਟਾ ਯੂਰੀਆ ਆਇਆ ਹੋਇਆ, ਤੇ ਮੈਂ ਕੱਲ੍ਹ ਇਹਨੂੰ ਦੋਹਾਂ ਨੂੰ ਮਿਕਸ ਕਰਕੇ ਰੱਖੀ ਰੱਖਿਆ ਤੇ ਇਹਨੇ ਟੀਐਸਪੀ ਨੇ ਬਿਲਕੁਲ ਵੀ ਪਾਣੀ ਜਿਹੜਾ ਇਹ ਨਹੀਂ ਛੱਡਿਆ ਹੈਗਾ। ਤੇ ਇਹਦਾ ਪਾਣੀ ਛੱਡਣ ਦਾ ਕਾਰਨ ਤਾਂ ਮੈਂ ਇੱਕ ਅੰਦਾਜ਼ਾ ਲਾਇਆ ਸੀ ਵੀ ਜਿਵੇਂ ਮੰਨ ਲਓ ਕਿ ਇਹਦੇ 'ਚ ਨਾਈਟ੍ਰੋਜਨ ਹੁੰਦੀ ਹੈ, ਨਾਈਟ੍ਰੋਜਨ ਕਰਕੇ ਜਿਹੜਾ ਡਾਈ ਹੈ ਉਹ ਡੀਏਪੀ ਜਿਹੜਾ ਉਹ ਪਾਣੀ ਛੱਡ ਜਾਂਦਾ ਏ। ਤੇ ਜਿਹੜੇ ਭਰਾਵਾਂ ਨੇ ਹੁਣ ਬਿਜਾਈ ਕਰਨੀ ਹੈ ਤੇ ਵੀਹ ਵੀਹ ਕਿੱਲੋ ਜਾਂ ਪੱਚੀ ਪੱਚੀ ਕਿੱਲੋ ਜਿਨ੍ਹਾਂ ਨੇ ਯੂਰੀਆ ਨਾਲ ਪਾਉਣ ਬਾਰੇ ਸੋਚਦੇ ਨੇ ਵੀ ਆਪਾਂ ਛੱਟਾ ਦੇਣਾ, ਤੇ ਜੇ ਭਰਾਵੋ ਤੁਹਾਨੂੰ ਇਹ ਮੋਟਾ ਯੂਰੀਆ ਮਿਲ ਜਵੇ, ਜਿਵੇਂ ਜਿਹੜਾ ਇਹ ਡਾਈ ਵਰਗਾ ਹੀ ਹੁੰਦਾ, ਮੋਟਾ ਯੂਰੀਆ ਮਿਲ ਜਵੇ, ਫਿਰ ਸਭ ਤੋਂ ਵਧੀਆ ਗੱਲ ਹੋ ਜਾਏਗੀ। ਇਹ ਮੋਟਾ ਯੂਰੀਆ ਤੇ ਟੀਐਸਪੀ ਇਹ ਦੋਏ ਚੀਜ਼ਾਂ ਰਲਾ ਕੇ ਤੇ ਆਪਾਂ ਡਰਿੱਲ ਦੇ ਵਿੱਚ ਜਾਂ ਸੁਪਰ ਸੀਡਰ ਦੇ ਵਿੱਚ ਬਿਜਾਈ ਬੜੀ ਸੌਖੀ ਕਰ ਸਕਦੇ ਆ, ਕਿਉਂਕਿ ਇਹ ਜਿਹੜਾ ਇਹ ਮਿਕਸ ਕਰੇ ਦੇ ਉੱਤੇ ਪਾਣੀ ਨਹੀਂ ਛੱਡਦਾ ਹੈਗਾ ਤੇ ਗਿੱਲਾ ਜਿਹਾ ਨਹੀਂ ਹੁੰਦਾ ਹੈਗਾ। ਮੈਂ ਕੱਲ ਇਹਨੂੰ ਲਿਫਾਫੇ ਦੇ ਵਿੱਚ ਪਾ ਕੇ ਸਾਰੀ ਰਾਤ ਪਿਆ ਰਿਹਾ ਤੇ ਇਹਨੇ ਬਿਲਕੁਲ ਵੀ ਪਾਣੀ ਜਿਹੜਾ ਇਹ ਨਹੀਂ ਛੱਡਿਆ ਹੈਗਾ, ਐਨ ਬਿਲਕੁਲ ਸੁੱਕਾ ਹੀ ਰਿਹਾ ਇਹ। ਤੇ ਭਰਾਵੋ, ਜਿਵੇਂ ਮੰਨ ਲਓ ਕਿ ਜਿਹੜੇ ਭਰਾਵਾਂ ਨੇ ਹੁਣ ਛੱਟਾ ਕਈ ਵਾਰ ਆਪਣੇ ਕੋਲ ਨਹੀਂ ਦਿੱਤਾ ਜਾਂਦਾ, ਆਪਾਂ ਘੋਲ ਕਰ ਜਾਂਦੇ ਆ ਵੀ ਯਾਰ ਯੂਰੀਆ ਦਾ ਛੱਟਾ ਆਪਾਂ ਕਿੱਥੇ ਦੇਵਾਂਗੇ। ਤੇ ਭਰਾਵੋ, ਘੋਲ ਨਾ ਕਰੋ ਇਸ ਚੀਜ਼ ਬਾਰੇ। ਤੇ ਜਿਹੜਾ ਯੂਰੀਆ ਇਹ ਨਾਈਟ੍ਰੋਜਨ ਜਿਹੜੀ ਹੈ, ਨਾਈਟ੍ਰੋਜਨ ਫਾਸਫੋਰਸ ਦੇ ਨਾਲ ਦੇਣੀ ਜ਼ਰੂਰੀ ਹੈ, ਤੇ ਤਾਂ ਕਰਕੇ ਆਪਣੀ ਕਣਕ ਜਿਹੜੀ ਹੈ ਸਹੀ ਰਹੇਗੀ, ਨਹੀਂ ਤੇ ਕਣਕ ਫਿਰ ਪੀਲੇਪਣ 'ਚ ਸ਼ਿਕਾਇਤ ਆਏਗੀ ਜਦੋਂ ਆਪਾਂ ਪਾਣੀ ਲਾਵਾਂਗੇ। ਤੇ ਨਾਈਟ੍ਰੋਜਨ ਭਰਾਵੋ ਜ਼ਰੂਰੀ ਹੈ। ਤੇ ਮੈਂ ਵੀ ਹੁਣ ਇਹੀ ਲੱਗਿਆ ਕਰਨ, ਮੈਂ ਹੁਣ ਟੀ ਐਸ ਪੀ ਤੇ ਆਪਣਾ ਯੂਰੀਆ ਇਹਨਾਂ ਦੋਨਾਂ ਦਾ ਛੱਟਾ ਦੇ ਕੇ ਤੇ ਰੋਟਾਵੇਟਰ ਆਪਾਂ ਮਾਰ ਦੇਣਾ, ਤੇ ਫਿਰ ਦਿਖਾਉਂਦੇ ਆ ਕੰਮਕਾਰ ਜਿਵੇਂ ਚੱਲਦੇ ਨੇ, ਗੰਨੇ ਦੀ ਬਿਜਾਈ ਵੀ ਦਿਖਾਉਂਦੇ ਆ। ਤੇ ਇੱਕ ਹੋਰ ਲੱਗਿਆ ਸੀ ਗੱਲ ਕਰਨ, ਇਹ ਟਰੈਕਟਰ ਹੈਗਾ ਬਹੱਤਰ ਪੰਜਾਹ ਆਪਣਾ, ਤਕਰੀਬਨ ਪੰਦਰਾਂ ਮਾਡਲ ਹੈ ਜੀ ਇਹ। ਤੇ ਚੌਥੀ ਜੋੜੀ ਆਪਣੀ ਇਹਨੂੰ ਟਾਇਰਾਂ ਦੀ ਆ, ਚੌਥੀ ਜੋੜੀ ਟਾਇਰਾਂ ਦੀ ਪਵਾਈ ਆਪਾਂ, ਰੇਡੀਅਲ ਟਾਇਰ ਨੇ ਹੁਣ ਇਹ। ਤੇ ਅਗਲੇ ਟਾਇਰ ਵੀ ਆਪਾਂ ਪਵਾਤੇ ਸੀ ਇੱਕ ਵਾਰ, ਤੇ ਅਗਲੇ ਟਾਇਰ ਇੱਕੋ ਵਾਰੀ ਪਏ ਨੇ ਕਿਉਂਕਿ ਅਗਲੇ ਟਾਇਰ ਆਪਾਂ ਕਾਫੀ ਜ਼ਿਆਦਾ ਚਲਾ ਲਏ ਸੀ। ਤੇ ਭਰਾਵੋ, ਇੱਕ ਚੀਜ਼ ਮੈਂ ਤੁਹਾਨੂੰ ਦੱਸਣ ਲੱਗਿਆ, ਕੁਆਲਿਟੀ ਦੀ ਗੱਲ ਲੱਗਿਆ ਕਰਨ ਵੀ ਮੈਸੀ ਦੀ ਜਿਹੜੀ ਪੇਂਟ ਕੁਆਲਿਟੀ ਹੈ ਨਾ, ਆਹ ਦੇਖੋ, ਕਰੋ ਚੈੱਕ। ਅੱਜ ਵੀ ਪੇਂਟ ਕੁਆਲਿਟੀ ਇੰਨੀ ਵਧੀਆ ਪੇਂਟ ਕੁਆਲਿਟੀ ਹੈ ਨਾ ਯਾਰ, ਵੀ ਟਰੈਕਟਰ ਨੂੰ ਜਿਵੇਂ ਮਰਜ਼ੀ ਇਹਨੂੰ ਪਾਲਿਸ਼ ਮਾਰ ਕੇ ਜਾਂ ਡੀਜ਼ਲ ਮਾਰ ਕੇ ਇਹਨੂੰ ਇੱਕ ਵਾਰ ਚਮਕਾ ਦਿਓ, ਇਹਨੇ ਉੱਦਾਂ ਦਾ ਉੱਦਾਂ ਹੀ ਰਹਿਣਾ। ਆ ਦੇਖੋ, ਆ ਕਰੋ ਚੈੱਕ, ਕਰ ਦੇਖੋ ਕਿੰਨੀ ਸ਼ਾਈਨਿੰਗ ਹੈ ਇਹਦੇ ਵਿੱਚ, ਇੰਨੀ ਕਲਰ ਦੀ ਇੰਨੀ ਕੁਆਲਿਟੀ ਹੈ। ਹੁਣ ਅਸੀਂ ਕਰਚੇ ਵੀ ਵੱਢਦੇ ਆ, ਸਾਰਾ ਕੁਝ ਕਰਦੇ ਆ, ਕਿਤੇ ਕੋਈ ਰੰਗ ਨਹੀਂ ਘਸਿਆ, ਕਿਤੇ ਰੰਗ ਉਤਰਿਆ ਨਹੀਂ। ਹੁਣ ਮੈਂ ਸਾਰਾ ਰਾਤ ਵੀ ਸਾਰੇ ਕਟਰ ਮਾਰਿਆ, ਆ ਦੇਖ ਲਓ, ਕਿਤੇ ਕੋਈ ਰੰਗ ਨਹੀਂ, ਆਪਾਂ ਕੋਈ ਕੋਈ ਪੱਲੀ ਨਹੀਂ ਬੰਨਦੇ, ਕੋਈ ਕੁਛ ਨਹੀਂ ਕਰਦੇ, ਆਪਾਂ ਇਦਾਂ ਹੀ ਟਰੈਕਟਰ ਚਲਾਉਂਦੇ ਆ। ਮੈਂ ਜਿਹੜੀ ਸਿਫਤ ਦੀ ਗੱਲ ਲੱਗਿਆ ਕਰਨ ਵੀ ਪੇਂਟ ਕੁਆਲਿਟੀ ਜਿਹੜੀ ਐ ਮੈਸੀ ਦੀ ਇੱਕ ਨੰਬਰ ਹੈ। ਬਾਕੀ ਜਿਹੜਾ ਇਹਦਾ ਪੇਂਟ ਹੈ, ਪੇਂਟ ਹਲੇ ਵੀ ਇਹਦਾ ਜਿਹੜਾ ਉੱਕਣਾ ਦਾ ਉੱਕਣਾ ਹੀ ਚਮਕਦਾ ਪਿਆ ਤੇ ਵਧੀਆ ਪੇਂਟ ਹੈ, ਕਿਤੋਂ ਕੋਈ ਚਰੇਪੜ ਬਣ ਕੇ ਨਹੀਂ ਉਖੜਿਆ ਤੇ ਕਿਤੇ ਰੰਗ ਫੇਟ ਨਹੀਂ ਹੋਇਆ ਹੈਗਾ। ਸਿਰਫ ਇੱਕ ਸਲੈਂਸਰ ਕਰਕੇ ਥੋੜਾ ਜਿਹਾ ਹੋਇਆ, ਨਹੀਂ ਤਾਂ ਇਹ ਥੋੜੀ ਜਿਹੀ ਕਮੀ ਜ਼ਰੂਰ ਹੈਗੀ ਹੈ ਵੀ ਸਲੈਂਸਰ ਬਹੁਤਾ ਜ਼ਿਆਦਾ ਨੇੜੇ ਆ ਇਹਦੇ, ਤਾਂ ਕਰਕੇ ਜਿਹੜੀ ਸ਼ੋਅ ਹੈ ਖਰਾਬ ਹੋ ਜਾਂਦੀ ਹੈ, ਹਨਾ। ਤੇ ਇਹ ਸਾਰੇ ਭਰਾਵਾਂ ਨੂੰ ਪਤਾ ਹੀ ਹੈ। ਬਾਕੀ ਇਹ ਬਹੱਤਰ ਪੰਜਾਹ ਭਰਾਵੋ, ਇਹ ਐਡਵਾਂਸ ਟੈਕਨੋਲੋਜੀ ਦੇ ਵਿੱਚ ਆਇਆ ਸੀ।
ਤੇ ਇਹਦੇ ਜਿਹੜਾ ਆਪਣਾ ਗੇਅਰ ਵਾਲਾ ਸਿਸਟਮ ਹੈ, ਇਹ ਪਹਿਲਾਂ ਤੋਂ ਹੀ ਮਤਲਬ ਇਹਦਾ ਸਾਈਡ ਗੇਅਰ ਆਇਆ। ਤੇ ਆਹ ਦੇਖ ਲਓ, ਸਾਈਡ ਗੇਅਰ ਤਾਂ ਹੋਰ ਵੀ ਕੰਪਨੀਆਂ ਲਾਉਂਦੀਆਂ ਨੇ, ਜਿਵੇਂ ਸੋਨਾਲਿਕਾ ਦੇ ਲੱਗਿਆ ਹੁੰਦਾ, ਉਹਨਾਂ ਦੇ ਇੱਥੇ ਗੱਭੇ ਹੀ ਸੈਂਟਰ ਦੇ ਵਿੱਚ ਹੀ ਇੱਥੋਂ ਹੀ ਐ ਪਰਾਂ ਨੂੰ ਕਰ ਦਿੰਦੇ ਨੇ ਕਿੱਲੀਆਂ ਜੀਆਂ। ਇਹਦਾ ਦੇਖ ਲਓ, ਸੈਂਟਰ ਗੇਅਰ ਬਿਲਕੁਲ ਐਨ ਸਹੀ ਲਾਇਆ ਹੋਇਆ ਐਨ ਸਾਈਡ ਤੇ। ਇਹਨੂੰ ਕਹਿੰਦੇ ਨੇ ਸੈਂਟਰ ਗੇਅਰ ਹਨ ਨਾ, ਸੌਰੀ, ਸਾਈਡ ਗੇਅਰ। ਤੇ ਇਹੀ ਗੱਲਬਾਤ ਪ੍ਰਭੂ। ਲਓ ਜੀ, ਕਰਦੇ ਆਂ ਫੇਰ ਸ਼ੁਰੂ। ਲਓ ਜੀ, ਲੈ ਕੇ ਪਰਮਾਤਮਾ ਦਾ ਓਟ ਆਸਰਾ ਤੇ ਲੱਗੇ ਆਪਾਂ ਮੱਥਾ ਟੇਕਣ, ਤੇ ਅੱਜ ਨਵੀਂ ਫਸਲ ਦੀ ਲੱਗੇ ਆ ਸ਼ੁਰੂਆਤ ਕਰਨ। ਪਰਮਾਤਮਾ ਸੁੱਖ ਰੱਖੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਖੋਲ ਲੈ, ਖੋਲ ਲੈ ਡੱਬਾ, ਖੋਲ ਲੈ ਪੂਰਾ। ਸਰਬੱਤ ਦਾ ਭਲਾ। ਵਾਹਿਗੁਰੂ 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 ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਆ ਕੇ ਰੱਖ ਦੇ, ਆ ਉਰਲੇ ਪਾਸੇ ਇੱਥੇ ਰੱਖ ਦੇ, ਇਹਦੇ ਵਿੱਚ ਰੱਖ ਦੇ, ਉਹ ਉੱਥੇ ਪਿਆ ਰਹੂਗਾ ਫਿਰ। ਹਾਂ ਬਸ।
ਚਾਹ ਸਾਰਿਆਂ ਨੂੰ ਪੀਣੀ ਹੁੰਦੀ।
ਚਾਹ ਨਹੀਂ ਯਾਰ, ਉਹ ਤੂੰ ਕਾਹਲੀ ਆਖੇ ਪਏ ਦੋ ਕੱਪ ਲਿਆਂਦੇ, ਇੱਕੋ ਕੱਪ ਬਣਾ ਕੇ ਲਿਆਂਦਾ ਇਹਨਾਂ ਵਾਸਤੇ। ਇਹ ਇਹਨਾਂ ਵਾਸਤੇ ਲਿਆਂਦਾ ਸੀ ਇੱਕੋ ਕੱਪ,
ਚਲੋ ਉਹਨਾਂ ਨੂੰ ਦੇ ਦੇਣਾ ਫਿਰ ਉਹਨਾਂ ਨੂੰ।
ਇਹਨਾਂ ਵਾਸਤੇ ਲੈ ਆਉਂਦੇ ਬਾਅਦ ਚ। ਵਾਹਿਗੁਰੂ ਸੱਚੇ ਪਾਤਸ਼ਾਹ।
ਮੋਟਰ ਦੇ
ਹੈ
ਮੋਟਰ ਤੇ ਸਾਰੇ।
ਅੱਛਾ।
ਲਾਈਏ ਮੋਟਰ।
ਲਓ ਜੀ ਭਰਾਵੋ, ਕਰਤਾ ਆਪਾਂ ਕੰਮ ਸ਼ੁਰੂ ਗੰਨੇ ਦੀ ਬਿਜਾਈ ਦਾ, ਤੇ ਅੱਜ ਪਹਿਲਾ ਦਿਨ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਲੈ ਕੇ ਓਟ ਆਸਰਾ ਉਹ ਸੱਚੇ ਪਾਤਸ਼ਾਹ ਦਾ, ਤੇ ਨਵੀਂ ਫਸਲ ਦੀ ਸ਼ੁਰੂਆਤ ਕਰਤੀ ਹੈ ਫਿਰ। ਤੇ ਖੇਤ ਸੋਹਣੇ ਬਣ ਗਏ ਨੇ, ਵਧੀਆ ਮਿੱਟੀ ਪੱਟੀ ਜਾਂਦੀ ਹੈ ਪਈ। ਤੇ ਟਰੈਂਚ ਆਪਣਾ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ, ਇਹਦੇ ਫਰਜ਼ ਜਿਹੜੇ ਨੇ ਥੋੜ੍ਹੇ ਜ਼ਿਆਦਾ ਘਸ ਗਏ ਨੇ, ਥੋੜ੍ਹੀ ਜਿਹੀ ਵੱਟ ਜਿਹੜੀ ਹੈ ਉਹ ਸਹੀ ਨਹੀਂ ਖੜ੍ਹਦੀ ਹੈਗੀ। ਦੇਖਾਂਗੇ ਹੁਣ ਇਹਨਾਂ ਨੂੰ ਆਪਾਂ ਕਰਾਂਗੇ ਚੇਂਜ, ਤੇ ਕੋਸ਼ਿਸ਼ ਕਰਾਂਗੇ ਜੇ ਚਾਰ ਚਾਰ ਵਾਲੇ ਹੀ ਬਣ ਜਾਣ ਫਾਲੇ। ਚਾਰ ਚਾਰ ਵਾਲਿਆਂ ਦਾ ਇਹ ਫਾਇਦਾ ਹੁੰਦਾ ਵੀ ਤਿੰਨ ਤਿੰਨ ਸਿਆੜ ਫਿਰ ਪੂਰੇ ਬਣੀ ਜਾਂਦੇ ਨੇ।
ਇਹਦੇ ਨਾਲ ਇਹ ਹੁੰਦਾ ਵੀ ਸਿਆੜ ਹੀ ਸਿਰਫ ਦੋ ਬਣਦੇ ਨੇ ਤੇ ਖੇਤ ਵਧੀਆ ਬਣ ਗਿਆ। ਹਲਾਂ ਨਾਲ ਸੋਹਣੀ ਪਟਾਈ ਕਰਤੀ ਸੀ ਆਪਾਂ, ਤੇ ਹੁਣ ਇਹ ਹੈ ਵੀ ਗੱਚਲ ਨਹੀਂ ਆਉਂਦੇ। ਹਲਾਂ ਹਲ ਫੇਰਨ ਦਾ ਇਹ ਫਾਇਦਾ ਹੁੰਦਾ ਵੀ ਜਿਵੇਂ ਗੱਚਲ ਜੇ ਨਹੀਂ ਥੱਲਿਓਂ ਪੱਟੇ ਜਾਂਦੇ। ਹੁਣ ਦੇਖੋ ਕਿੰਨਾ ਡੂੰਘਾ ਜਾਂਦਾ ਪਿਆ, ਪਰ ਗੱਚਲ ਨਹੀਂ ਆਉਂਦੇ, ਫਿਰ ਸੁਹਾਗਾ ਮਾਰਨ ਦੇ ਵਿੱਚ ਦਿੱਕਤ ਨਹੀਂ ਆਉਂਦੀ। ਹੁਣ ਜਿਵੇਂ ਇਹ ਹੈ ਵੀ ਗੰਨਾ ਜਿੰਨਾ ਡੂੰਘਾ ਜਾਏਗਾ ਨਾ, ਹੁਣ ਦੇਖ ਲਓ ਕਿੰਨਾ ਡੂੰਘਾ ਏ, ਤੇ ਜਿੰਨਾ ਗੰਨਾ ਡੂੰਘਾ ਹੋਏਗਾ ਉਨਾ ਫਿਰ ਸੁਹਾਗਾ ਮਾਰਨ ਦੇ ਨਾਲ ਮਤਲਬ ਕਹਿਣ ਦਾ ਇਹ ਵੀ ਪੱਛੀ ਪੱਟੀ ਨਹੀਂ ਜਾਂਦੀ ਹੈਗੀ, ਪੱਛੀਆਂ ਐਨ ਸਹੀ ਰਹਿੰਦੀਆਂ ਨੇ ਆਪਣੀ ਜਗ੍ਹਾ ਦੇ ਉੱਤੇ। ਤੇ ਇੱਕ ਦੂਜੇ ਨੰਬਰ ਦੇ ਉੱਤੇ ਗੰਨਾ ਜਿਹੜਾ ਇਹ ਹਿੱਲਦਾ ਨਹੀਂ ਹੈਗਾ, ਜਿੰਨੀ ਮਰਜ਼ੀ ਹਵਾ ਹਨੇਰੀ ਆਵੇ ਤੇ ਉਦੋਂ ਫਿਰ ਗੰਨਾ ਹਿੱਲਦਾ ਨਹੀਂ। ਜੇ ਆਪਾਂ ਥੋੜ੍ਹਾ ਜਿਹਾ ਹੋਸ਼ਾ ਰੱਖ ਕੇ ਬੀਜਤਾ ਤੇ ਗੰਨੇ ਦੀ ਜੜ੍ਹ ਉੱਤੇ ਰਹਿ ਜਾਂਦੀ ਹੈ, ਫਿਰ ਗੰਨਾ ਜਿਹੜਾ ਇਹ ਹਿੱਲ ਜਾਂਦਾ ਏ। ਤੇ ਲਓ ਜੀ, ਹੁਣ ਦੂਜੇ ਟਰੈਕਟਰ ਦੇ ਮਗਰ ਪਾਉਂਦੇ ਆ ਰੋਟਾਵੇਟਰ, ਤੇ ਨਾਲ ਨਾਲ ਇਹਦੇ 'ਚ ਰੋਟਾਵੇਟਰ ਕੱਢੀ ਜਾਂਦੇ ਜਿੱਥੇ ਜਿੱਥੇ ਲੋੜ ਹੈ। ਜਿੱਥੇ ਥੋੜ੍ਹਾ ਜਿਹਾ ਨਹੀਂ ਬਣਿਆ ਉੱਥੇ ਮਿੱਟੀ ਮੁੱਟੀ ਜਿਹੀ ਐਨ ਸੈੱਟ ਹੋ ਜਾਏਗੀ, ਪਾ ਕੇ ਰੋਟਾਵੇਟਰ ਫਿਰ ਕਰਦੇ ਹਾਂ ਤਿਆਰੀ। ਤੇ ਪੱਛੀਆਂ ਇਹਨਾਂ ਨੇ ਤਕਰੀਬਨ ਵੱਢ ਲਈਆਂ ਨੇ, ਤੇ ਦਵਾਈ ਆਪਾਂ ਇਹਨਾਂ ਨੂੰ ਟਰੀਟ ਕਰੀ ਜਾਂਦੇ ਆ ਪਏ ਨਾਲ ਦੀ ਨਾਲ। ਤੇ ਦੋ ਤਿੰਨ ਤਰ੍ਹਾਂ ਦੀ ਦਵਾਈ ਆਪਾਂ ਲਿਆਂਦੀ ਹੈ, ਤੇ ਦਵਾਈ ਵੀ ਦਿਖਾ ਦਿੰਦਾ ਆਪਾਂ ਕਿਹੜੀ ਕਿਹੜੀ ਪਾਉਣ ਲੱਗੇ ਆ। ਇੱਕ ਤਾਂ ਆਪਾਂ ਸਪੈਸ਼ਲ ਖਾਦ ਖੁਰਾਕ ਪਈ ਹੈ ਆਪਾਂ, ਜਿਹੜਾ ਟੀ ਐਸ ਪੀ ਸੀ, ਨਾਲ ਯੂਰੀਆ, ਨਾਲ ਪੋਟਾਸ਼ ਤੇ ਨਾਲ ਸਲਫਰ, ਇਹ ਤਿੰਨ ਚਾਰ ਚੀਜ਼ਾਂ ਇਹ ਆਪਾਂ ਮਿਲਾ ਕੇ ਤੇ ਇਹਦੇ 'ਚ ਪਾਈ ਜਾਂਦੇ ਹਾਂ ਪਏ, ਕਿਉਂਕਿ ਇੱਥੇ ਆਪਾਂ ਸਰ੍ਹੋਂ ਹੀ ਬੀਜਣੀ ਹੈ। ਸਰ੍ਹੋਂ ਦੇ ਵਿੱਚ ਫਿਰ ਪੋਟਾਸ਼ ਦੀ ਤੇ ਸਲਫਰ ਦੀ ਵਧੀਆ ਲੋੜ ਹੁੰਦੀ ਹੈ ਤੇ ਵਧੀਆ ਕੰਮ ਕਰ ਜਾਂਦੀ ਹੈ ਉਹ। ਤੇ ਦਵਾਈਆਂ ਆਪਾਂ ਤਕਰੀਬਨ ਧਨੂਕਾ ਕੰਪਨੀ ਦੀ ਹੈ ਗੁਡੀਵਾ ਸੁਪਰ, ਇਹ ਹੈ ਤਾਂ ਵੈਸੇ ਐਮੀ ਸਟਾਰ ਟੋਪ ਵਾਲਾ ਹੀ ਸਾਲਟ ਹੈ, ਪਰ ਇਹ ਆਹ ਹੈਗੀ ਹੈ ਆਪਣੀ ਦੂਜੀ ਕਲੋਰੋ ਵੀਹ ਪਰਸੈਂਟ। ਇਹ ਵੀਹ ਪਰਸੈਂਟ ਕਲੋਰੋ ਜਿਹੜੀ ਹੈ ਆਪਾਂ ਸਿੱਧੀ ਡਾਇਰੈਕਟ ਪੱਛੀਆਂ ਨੂੰ ਉੱਤੇ ਪੰਪ ਦੇ ਨਾਲ ਸਪਰੇਅ ਜਿਹੜੀ ਹੈ ਕਰੀ ਜਾਂਦੇ ਆ ਪਏ, ਤੇ ਇਹਦੇ ਨਾਲ ਇਹ ਹੋ ਜਾਂਦਾ ਸਪਰੇਅ ਕਰਨ ਦੇ ਨਾਲ ਵੀ ਪੱਛੀਆਂ ਨੂੰ ਫਿਰ ਮਤਲਬ ਕਿਸੇ ਤਰ੍ਹਾਂ ਦੀ ਸਿਉਂਕ ਤੇ ਜਾਂ ਕੋਈ ਕੀੜੀ ਵਗੈਰਾ ਇਹ ਚੀਜ਼ਾਂ ਜਿਹੜੀਆਂ ਨੇ ਨਹੀਂ ਲੱਗਦੀਆਂ ਹੈਗੀਆਂ, ਤੇ ਗੰਨੇ ਦਾ ਜੰਮ ਜਿਹੜਾ ਏ ਪੂਰਾ ਹੋ ਜਾਂਦਾ। ਵੈਸੇ ਭਰਾਵੋ ਜਿਵੇਂ ਹੁਣ ਧੁੱਪਾਂ ਪੂਰੀਆਂ ਲੱਗੀਆਂ ਹੋਈਆਂ ਨੇ ਤੇ ਆਹ ਮਹੀਨੇ ਦੇ ਵਿੱਚ ਜਿਹੜਾ ਆਪਾਂ ਗੰਨਾ ਬੀਜਦੇ ਨੇ, ਇਹਨੇ ਤਕਰੀਬਨ ਗੰਨੇ ਨੇ ਜੜ੍ਹ ਲਾ ਜਾਣੀ ਹੈ, ਪੁੰਗਰੇ ਆਉਣਾ ਗੰਨੇ ਨੇ। ਇੱਥੇ ਆਪਾਂ ਸਰ੍ਹੋਂ ਦੇਖਾਂਗੇ, ਸਲਾਹ ਤਾਂ ਸਰ੍ਹੋਂ ਬੀਜਣ ਦੀ ਹੋਈ ਹੈ, ਇੱਥੇ ਆਪਾਂ ਸਰ੍ਹੋਂ ਬੀਜ ਦੇਣੀ ਹੈ। ਤੇ ਗੰਨਾ ਆਪਾਂ ਇਹ ਲਾ ਰਹੇ ਹਾਂ ਇੱਕ ਸੌ ਅਠਾਰਾਂ ਬੀਜ, ਸੀ ਓ ਇੱਕ ਸੌ ਅਠਾਰਾਂ ਬੀਜ ਹੈ ਇਹ। ਤੇ ਉੱਧਰ ਫਿਰ ਆਪਾਂ ਨਵਾਂ ਬੀਜ ਲਾਵਾਂਗੇ ਤਿੰਨ ਕਿੱਲਿਆਂ 'ਚ। ਉੱਧਰ ਆਪਾਂ ਲਾਉਣਾ ਹੈ ਬੀਜ ਤੇਰਾਂ ਦੋ ਸੌ ਪੈਂਤੀ ਸ਼ਾਇਦ ਕੁਛ ਬੀਜ ਦਾ ਨਾਂ ਹੈ। ਤੇ ਬਾਕੀ ਹੁਣ ਪਾਉਂਦੇ ਹਾਂ ਰੋਟਾਵੇਟਰ, ਜਿਵੇਂ ਕੰਮ ਚੱਲੀ ਜਾਏਗਾ ਚਲਾਈ ਜਾਂਦੇ ਹਾਂ ਪਰਮਾਤਮਾ ਦੀ ਕਿਰਪਾ ਦੇ ਨਾਲ। ਤੇ ਲਓ ਜੀ, ਲਓ ਜੀ ਭਰਾਵੋ, ਚੱਲਦਾ ਪਿਆ ਕੰਮ। ਹੁਣ ਆਪਾਂ ਖਾਦ ਖੁਰਾਕ ਖਿਲਾਰ ਲਈ ਸੀ ਪਹਿਲਾਂ ਥੱਲੇ, ਹੁਣ ਅੱਗੇ ਅੱਗੇ ਆਪਾਂ ਰੋਟਾਵੇਟਰ ਮਾਰੀ ਜਾਂਦੇ ਆ ਤੇ ਪਿੱਛੇ ਪਿੱਛੇ ਐਵੇਂ ਸਿਆੜ ਕੱਢੀ ਜਾਂਦੇ ਆ ਪਏ, ਤੇ ਮਗਰ ਹੀ ਫਿਰ ਗੰਨੇ ਦੀ ਬਿਜਾਈ ਜਿਹੜੀ ਹੈ ਹੋਈ ਜਾਏਗੀ। ਚੱਲਦਾ ਪਿਆ ਪਚਾਨਵੇਂ ਸੌ। ਨਾਲ ਦੀ ਨਾਲ ਰੋਟਾਵੇਟਰ ਮਾਰੀ ਜਾਂਦੇ ਆ ਪਏ ਤੇ ਖੇਤ ਐਨ ਪੂਰੇ ਗੁੱਦਾ ਬਣਾਤਾ ਐਨ। ਹਾਂਜੀ, ਨਾਲ ਨਾਲ ਆਪਾਂ ਸਪਰੇਅ ਕਰੀ ਜਾਂਦੇ ਹਾਂ ਦਵਾਈ ਦੀ ਪੱਛੀਆਂ ਦੇ ਉੱਪਰ ਸਿਆੜੋ ਸਿਆੜੀ, ਤੇ ਕੋਈ ਸਿਉਂਕ, ਕੋਈ ਕੀੜੀ ਕਿਸੇ ਤਰ੍ਹਾਂ ਦੀ, ਤੇ ਫਿਰ ਕੁਛ ਨਹੀਂ ਰਹਿੰਦਾ ਹੈਗਾ। ਪੱਛੀਆਂ ਐਨ ਸਹੀ ਪਈਆਂ ਰਹਿੰਦੀਆਂ ਨੇ ਆਪਣੇ ਟਿਕਾਣੇ ਦੇ ਵਿੱਚ, ਤੇ ਫਿਰ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਭਰਾਵੋ। ਥੋੜ੍ਹੀ ਜਿਹੀ ਖੇਚਲ ਤਾਂ ਜ਼ਰੂਰ ਹੁੰਦੀ ਹੈ ਇੱਦਾਂ, ਪਰ ਫਿਰ ਕੰਮ ਸਾਰੇ ਵਧੀਆ ਹੋਈ ਜਾਂਦੇ ਆ ਜੀ। ਇੱਦਾਂ ਪੱਛੀਆਂ ਦੇ ਉੱਤੇ ਸਿਆੜੋ ਸਿਆੜੀ ਆਪਾਂ ਮਾਰੀ ਜਾਂਦੇ ਹਾਂ ਜੀ ਸਪਰੇਅ।
ਲਓ ਭਰਾਵੋ, ਇੱਦਾਂ ਹੀ ਚੱਲੀ ਜਾਂਦਾ ਕੰਮ। ਮਿਹਨਤ ਜ਼ਰੂਰ ਹੈਗੀ ਹੈ ਕੰਮ 'ਚ, ਪਰ ਤਸੱਲੀ ਹੋ ਜਾਣੀ ਹੈ ਜੀ। ਜਿੰਨਾ ਚਿਰ ਹੁਣ ਸਰ੍ਹੋਂ ਨਹੀਂ ਵੱਢੀ ਜਾਂਦੀ, ਉਨਾ ਚਿਰ ਪੱਛੀਆਂ ਥੱਲੇ ਪਈਆਂ ਰਹਿਣੀਆਂ ਇੱਦਾਂ ਹੀ, ਇੱਦਾਂ ਹੀ ਕਣਕ ਥੱਲੇ ਪਈਆਂ ਰਹਿੰਦੀਆਂ ਨੇ। ਹੁਣ ਆਪਾਂ ਇੱਕ ਵਾਰ ਕਲੋਰੋ ਅਤੇ ਐਮੀ ਸਟਾਰ ਦਾ ਸਾਲਟ, ਗੜੀਵਾ ਸੁਪਰ ਧਨੂਕਾ ਕੰਪਨੀ ਦੀ, ਇਹ ਮਿੱਲ ਵੱਲੋਂ ਆਈ ਹੈ। ਇੱਕ ਵਾਰ ਤਾਂ ਆਪਾਂ ਹੁਣ ਕਰ ਦੇਣੀ ਹੈ, ਕਰੀ ਜਾਂਦੇ ਹਾਂ ਸਪਰੇਅ, ਅਤੇ ਫੇਰ ਹੁਣ ਜਿੱਦਣ ਪਾਣੀ ਲਾਵਾਂਗੇ, ਪਾਣੀ ਲਾ ਕੇ ਅਤੇ ਉਹਦੇ ਵਿੱਚ ਫੇਰ ਆਪਾਂ ਕਲੋਰੋ ਵੀਹ ਪਰਸੈਂਟ ਵਾਲੀ ਆਪਾਂ ਫੇਰ ਪਾ ਦੇਣੀ ਹੈ। ਅਤੇ ਉਸ ਤੋਂ ਬਾਅਦ ਜਿੰਨੇ ਵੀ ਪਾਣੀ ਮਤਲਬ ਲੱਗਣੇ ਆ ਕਣਕ ਨੂੰ, ਬੰਦੇ ਪੂਰੀ ਫੁਰਤੀ ਦੇ ਨਾਲ ਲੱਗੇ ਨੇ, ਖਿੱਚੀ ਜਾਂਦੇ ਨੇ ਕੰਮ ਨੂੰ। ਤਕਰੀਬਨ ਕਿੱਲੇ ਦੇ ਨੇੜੇ ਪਹੁੰਚ ਚੱਲਿਆ, ਪੌਣਾ ਕਿੱਲਾ ਥਾਂ ਦਾ ਹੋ ਗਿਆ। ਪੱਛੀ ਚੜਾ ਕੇ ਰੱਖੋ ਮਾੜਾ ਜਿਹਾ, ਚੜਾ ਕੇ, ਹਾਂ, ਇੱਕ ਦੇ ਉੱਪਰ ਚੜਾ ਕੇ ਪੱਛੀ, ਪੱਛੀ ਇੱਕ ਦੂਸਰੇ ਕੇ ਉੱਪਰ ਥੋੜਾ ਜਿਹਾ ਚੜਾ ਕੇ ਨੋਕ ਹੈ। ਹਾਂ, ਮਾੜਾ ਜਿਹਾ ਜਿਹੜਾ ਟੇਢਾ ਹੁੰਦਾ ਨਾ, ਉਸਕੋ ਪੈਰ ਕੇ ਸਾਥ ਦੱਬ ਦਿਆ ਕਰੋ ਨੀਚੇ। ਫਿਰ ਜਦੋਂ ਸੁਹਾਗਾ ਮਾਰਦੇ ਨਾ ਆਪਾਂ, ਉਹ ਸੁਹਾਗੇ ਦੇ ਨਾਲ ਫਿਰ ਸਾਲਾ ਖੜਾ ਹੋ ਜਾਂਦਾ। ਆਹ ਦੇਖ ਜਿੱਕਣਾ ਉਹ ਖੜਾ ਨਾ, ਆਹ ਦੇਖ ਉਹ ਵਾਲਾ, ਉਹ ਸਾਹਮਣੇ, ਇਹ ਨੋਕ ਜਿਹੜੀ ਖੜੀ ਹੁੰਦੀ ਹੈ, ਇਹ ਫਿਰ ਸੁਹਾਗੇ ਦੇ ਨਾਲ ਬਾਹਰ ਆ ਜਾਂਦੀ ਹੈ। ਹਾਂ, ਆਹ ਵਾਲੀ, ਇਹਨੂੰ ਟੇਢਾ ਕਰਕੇ ਵੀ ਸਿੱਟਿਆ ਕਰੋ। ਸਿੱਟਣ ਦੀ ਥੋੜ੍ਹੀ ਜਿਹੀ ਉਹ ਹੁੰਦੀ ਹੈ ਤਜਰਬਾ, ਨਹੀਂ ਤਾਂ ਸੁਹਾਗੇ ਨਾਲ ਪੱਛੀਆਂ ਬੜੀਆਂ ਪੱਟੀਆਂ ਜਾਂਦੀਆਂ ਨੇ, ਫਿਰ ਗੰਨਾ ਉਨਾ ਹੀ ਛਿੱਦਾ ਪੈ ਜਾਂਦਾ। ਤਾਂ ਕਰਕੇ ਭਰਾਵੋ ਵਹਾਈ ਜਿਹੜੀ ਹੈ ਖੇਤਾਂ ਦੀ ਬੜੀ ਡੂੰਘੀ ਰੱਖ ਕੇ ਕਰੀਦੀ ਹੈ। ਅਤੇ ਥੋੜ੍ਹੀ ਜਿਹੀ ਆਪਾਂ ਕੋ ਗਲਤੀ ਹੋ ਗਈ, ਆਪਾਂ ਪਲੌਏ ਮਾਰ ਲੈਂਦੇ, ਪਲੌ ਦਾ ਸਗੋਂ ਵਧੀਆ ਕੰਮ ਰਹਿੰਦਾ, ਇੱਕੋ ਵਾਰ 'ਚ ਕੰਮ ਨਿਬੜ ਜਾਂਦਾ। ਪਰ ਚਲੋ ਇਹ ਵੀ ਠੀਕ ਹੈ ਕੰਮ, ਜੋ ਹੋ ਗਿਆ ਠੀਕ ਹੈ, ਠੀਕ ਹੈ ਜੀ।
ਹੁਣ ਇਦਾਂ ਜਿਹੜੀਆਂ ਵੱਢ ਵੱਢ ਕੇ ਸਿੱਟ ਰੱਖੀਆਂ ਹੋਈਆਂ ਨੇ, ਇਹਨਾਂ ਦੇ ਉੱਤੇ ਵੀ ਦਵਾਈ ਆਪਾਂ ਇਦਾਂ ਪਾਈ ਜਾਣੀ ਹੈ। ਤੇ ਵਿੱਚ ਹੀ ਫੰਗਸ ਵਾਲੀ ਹੈ, ਵਿੱਚ ਹੀ ਤੇਲੇ ਵਾਲੀ ਹੈ, ਥਾਇਓ ਹੈ ਤੇ ਵਿੱਚ ਹੀ ਆਪਣੀ ਕਲੋਰੋ ਹੈ। ਤਿੰਨੇ ਦਵਾਈਆਂ ਮਿਕਸ ਕਰਕੇ ਪਾਈਆਂ ਨੇ। ਤੇ ਇਹਦੇ ਨਾਲ ਇਹ ਹੋ ਜਾਂਦਾ ਵੀ ਨਾ ਤਾਂ ਪੱਛੀ ਨੂੰ ਫੰਗਸ ਲੱਗਦੀ ਹੈ ਤੇ ਨਾ ਹੀ ਪੱਛੀ ਨੂੰ ਸਿਉਂਕ ਲੱਗਦੀ ਹੈ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਕੀੜੀ ਕੂੜੀ ਲੱਗਦੀ ਹੈ। ਇਹ ਤਿੰਨ ਚਾਰ ਚੀਜ਼ਾਂ ਦਾ ਜਿਹੜਾ ਇਹ ਬਚਾਅ ਹੋ ਜਾਂਦਾ ਜਦੋਂ ਆਪਾਂ ਗੰਨੇ ਦੇ ਉੱਤੇ ਸਪਰੇਅ ਕਰ ਦਿੰਨੇ ਆ ਭਰਾਵੋ। ਤੇ ਕਿੱਦਾਂ ਦੇ ਲੱਗਦੇ ਨੇ ਆਪਣੇ ਕੰਮਕਾਰ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤੇ ਪਿਆਰਾ ਜਿਹਾ ਲਾਈਕ ਜ਼ਰੂਰ ਕਰਿਆ ਕਰੋ ਭਰਾਵੋ।